ਸਾਹਿਬ YouTube ਚੈਨਲ ਤੇ Facebook ਚੈਨਲ ਹੈ। ਜਿਹੜੇ ਦੂਰ ਦਰੇਡਿਓਂ ਨਹੀਂ ਆ ਸਕੇ, ਉਹਨਾਂ ਨੂੰ ਤੁਸੀਂ ਇਹ ਲਿੰਕ ਭੇਜ ਸਕਦੇ ਹੋ। ਐਸ ਜੀ ਪੀ ਸੀ ਸ੍ਰੀ ਅੰਮ੍ਰਿਤਸਰ ਸਾਹਿਬ, ਉਹ ਤੇ ਸਾਰੇ ਸਮਾਗਮ ਦਾ ਲਾਈਵ ਹੋ ਰਿਹਾ। ਸਾਰੇ ਹੀ ਸੰਗਤਾਂ ਦਾ ਕੋਟਾਨ ਕੋਟ ਧੰਨਵਾਦ। ਆਓ ਹੁਣ ਭਾਈ ਹਰਜਿੰਦਰ ਸਿੰਘ ਜੀ ਗੌਂਸਪੁਰ ਪਾਸੋਂ ਤਕਰੀਬਨ ਸਾਢੇ ਗਿਆਰਾਂ ਵਜੇ ਤੱਕ ਗੁਰਮਤਿ ਵਿਚਾਰਾਂ ਦਾ ਲਾਹਾ ਮਾਣੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਚਕਰ ਚਿਹਨਰ ਬਰਨ ਜਾਤਰ ਭਾਤ ਨਹਿ ਨਜੈ। ਰੂਪ ਰੰਗ ਰੇਖ ਭੇਖ ਕੋ ਕਹਿ ਨ ਸਕਤ ਕਹਿ। ਅਚਲ ਮੂਰਤ ਅਨੁਭਵ ਪ੍ਰਕਾਸ਼ ਅਮਿਤੌਜ ਕਹੀਜੈ। ਕੋਟ ਇੰਦਰ ਇੰਦਰਾਨੋ ਸਾਹੋ ਸਾਹਨ ਗਨਿਜੈ। ਤ੍ਰਿਭਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬਣ ਤਰਨ ਕਰ ਸਰਬ ਨਾਮ ਕਥੈ ਕਵਣ ਨਾਮ ਵਰਣਤ ਸੋ ਮਤ। ਪਰਮ ਸਨਮਾਨ ਤੇ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਸਾਧ ਸੰਗਤ ਜੀਓ, ਆਪ ਵੱਡ ਭਾਗੇ ਹੋ। ਪੈਗੰਬਰਾਂ ਦੇ ਸ਼ਹਿਨਸ਼ਾਹ, ਪੰਥ ਦੇ ਵਾਲੀ, ਖਾਲਸੇ ਦੇ ਸਰਜਨਹਾਰ, ਪਾਵਨ ਬੀੜ ਸਾਹਿਬ ਨੂੰ ਗੁਰਤਾ ਗੱਦੀ ਬਖਸ਼ਿਸ਼ ਕਰਨ ਵਾਲੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮੁਕੱਦਸ ਅਸਥਾਨ ਗੁਰਦੁਆਰਾ ਟਿੱਬੀ ਸਾਹਿਬ ਜੈਤੋ ਵਿਖੇ ਪਹੁੰਚ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਮੁਕੱਦਸ ਗੋਦ ਅੰਦਰ ਬੈਠ ਕਰਕੇ ਦੀਵਾਨ ਦੀਆਂ ਹਾਜ਼ਰੀਆਂ ਭਰ ਰਹੇ ਹੋ। ਅੱਜ ਦਾ ਦਿਨ, ਅੱਜ ਦਾ ਦਿਹਾੜਾ ਉਹਨਾਂ ਮਹਾਨ ਸ਼ਹੀਦਾਂ ਨੂੰ ਸਮਰਪਿਤ ਹੈ, ਉਹਨਾਂ ਮਹਾਨ ਯੋਧਿਆਂ ਨੂੰ ਸਮਰਪਿਤ ਹੈ ਜਿਨ੍ਹਾਂ ਨੇ ਜੈਤੋ ਦੇ ਮੋਰਚੇ ਵਿੱਚ ਹਿੱਸਾ ਪਾਇਆ ਅਤੇ ਪੰਥ ਨੂੰ, ਕੌਮ ਨੂੰ ਇਹਨਾਂ ਅਸਥਾਨਾਂ ਦੀ ਸੇਵਾ ਸੰਭਾਲ ਦਾ ਜ਼ਿੰਮਾ ਦਵਾਇਆ।
ਚੱਲ ਰਹੇ ਅਖੰਡ ਪਾਠ ਸਾਹਿਬ ਲੜੀਵਾਰ ਜੋ ਉਹਨਾਂ ਦੀ ਸਮਾਪਤੀ ਹੋਈ, ਉਪਰੰਤ ਖੁੱਲੇ ਦੀਵਾਨ ਸਜੇ ਨੇ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਖੁੱਲੇ ਪੰਡਾਲ ਵਿੱਚ ਪ੍ਰਕਾਸ਼ਮਾਨ ਹੋ ਕਰਕੇ ਸਾਨੂੰ ਵੱਖ ਵੱਖ ਵਚ ਬਖਸ਼ਿਸ਼ ਕੀਤੇ। ਉਪਰੰਤ ਹਾਜ਼ੂਰੀ ਜਥੇ ਨੇ ਰਸ ਭਿੰਨਾ ਕੀਰਤਨ ਕੀਤਾ। ਉਪਰੰਤ ਕੁਝ ਸਮਾਂ ਪ੍ਰਾਪਤ ਹੋਇਆ। ਇੱਕ ਸੌ ਇੱਕਵਾਂ ਇਹ ਜੈਤੋ ਦੇ ਮੋਰਚੇ ਦਾ ਦਿਹਾੜਾ ਜੋ ਮਨਾਇਆ ਜਾ ਰਿਹਾ ਹੈ, ਉਸ ਦੇ ਸਬੰਧ ਵਿੱਚ ਕੁਝ ਸਮਾਂ ਜੋ ਮਿਲਿਆ, ਉਹ ਵਿਚਾਰ ਦੀ ਰਮਤਾ ਤੋਂ ਪਹਿਲਾਂ ਗੁਰਦੇਵ ਦੀ ਮੁਕੱਦਸ ਫਤਿਹ ਬੁਲੰਦ ਕਰੋ। ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਦੇ ਸੱਚੇ ਰਹਿਬਰ, ਲੋਕ ਤੇ ਪਰਲੋਕ ਦੇ ਸਹਾਇਕ ਮਦਦਗਾਰ, ਦਸ ਗੁਰੂ ਸਾਹਿਬਾਨਾਂ ਦੀ ਆਤਮਿਕ ਜੋਤ ਗੁਰਤਾ ਗੱਦੀ ਤੇ ਸੁਭਾਇਮਾਨ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਨਿੱਘੀ ਗੋਦ ਅੰਦਰ ਜੁੜ ਬੈਠੀ ਸਮੂਹ ਸਾਧ ਸੰਗਤ ਜੀਓ, ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਇੱਕ ਪਾਵਨ ਛੰਦ ਹੈ, ਜਿਸ ਨੂੰ ਆਧਾਰ ਬਣਾ ਕੇ ਦਾਸ ਨੇ ਗੁਰ ਇਤਿਹਾਸ ਅਤੇ ਗੁਰਬਾਣੀ ਦੀ ਵਿਚਾਰ ਕਰਨੀ ਹੈ। ਸਤਿਗੁਰਾਂ ਦੀ ਅਗੰਮੀ ਬਾਣੀ ਜਾਪ ਸਾਹਿਬ, ਜਾਪ ਸਾਹਿਬ ਦੇ ਅੰਦਰ ਹੈ ਛੰਦ ਚਾਚਰੀ। ਆਓ ਪਹਿਲਾਂ ਛੰਦ ਦੇ ਪਾਠ ਨੂੰ ਸਰਵਣ ਕਰੋ, ਉਪਰੰਤ ਵਿਚਾਰ। ਗੋਬਿੰਦੇ ਮੁਕੰਦੇ ਉਧਾਰੇ ਅਪਾਰੇ, ਹਰੀਅੰ ਕਰੀਅੰ ਨਿਰਨਾਮੇ ਅਕਮੇ। ਗੋਬਿੰਦੇ ਗੋ ਪ੍ਰਿਥਵੀ ਬਿੰਦ ਰੱਖਿਅਕ, ਪ੍ਰਿਥਵੀ ਦੇ ਰੱਖਿਅਕ, ਮੁਕੰਦੇ ਮੁਕਤੀ ਦੇ ਦਾਤੇ, ਗੋ ਗੋਬਿੰਦੇ ਮੁਕੰਦੇ ਉਧਾਰੇ, ਪ੍ਰਭੂ ਉਧਾਰ ਚਿੱਤ ਹੈ, ਅਪਾਰੇ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ, ਅਗੰਮ ਹੈ, ਵੱਡਾ ਹੈ। ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ, ਗੁਣੀ ਗਹੀਰਾ, ਕੋਇ ਨ ਜਾਣੈ ਤੇਰਾ ਕੀਤਾ ਕੇਵਡ ਚੀਰਾ।
ਪ੍ਰਭੂ ਅਗੰਮ ਹੈ, ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ। ਗੋਬਿੰਦੇ ਮੁਕੰਦੇ ਉਧਾਰੇ ਅਪਾਰੇ ਹਰੀਅੰ ਕਰੀਅੰ, ਹਰਨ ਕਰਨ ਵਾਲਾ ਹੈ, ਕਰੀਅੰ ਕਰਤਾ ਹੈ। ਅਸੀਂ ਕਰ ਨਹੀਂ ਰਹੇ, ਹੋ ਰਿਹਾ ਹੈ, ਕੀਤਾ ਨਹੀਂ ਜਾ ਰਿਹਾ, ਹੋ ਰਿਹਾ ਹੈ। ਉਹ ਪਰਮ ਸ਼ਕਤੀ ਦੇ ਰਾਹੀਂ ਹੋ ਰਿਹਾ ਹੈ, ਕੀਤਾ ਨਹੀਂ ਜਾ ਰਿਹਾ, ਉਹ ਕਰਤਾ ਹੈ। ਤਿਲੰਗ ਰਾਗ ਅੰਦਰ ਸਤਿਗੁਰਾਂ ਦਾ ਬਚਨ ਹੈ, ਕਰਤੇ ਕੁਦਰਤੀ ਮੁਸਤਾਕ, ਦੀਨ ਦੁਨੀਆ ਏਕ ਤੋਹੀ, ਸਭ ਖਲਕ ਹੀ ਤੇ ਪਾਕ। ਹੇ ਕਰਤੇ ਹੇ ਕਰਤਾਰ, ਤੇਰੀ ਬਣਾਈ ਹੋਈ ਕੁਦਰਤ ਨੂੰ ਵੇਖ ਕੇ, ਮੁਸਤਾਕ ਦਾ ਅਰਥ ਹੈ ਖਿੱਚ, ਚਾਹਤ, ਇੱਛਾ। ਹੇ ਪ੍ਰਭੂ, ਤੇਰੀ ਬਣਾਈ ਹੋਈ ਸਮੁੱਚੀ ਕਾਇਨਾਤ ਨੂੰ ਵੇਖ ਕਰਕੇ ਇੱਕ ਖਿੱਚ ਬਣੀ, ਇੱਕ ਇੱਛਾ ਬਣੀ। ਗੋਬਿੰਦੇ ਮੁਕੰਦੇ ਉਧਾਰੇ ਅਪਾਰੇ ਹਰੀਅੰ ਕਰੀਅੰ ਨਿਰਨਾਮੇ ਅਕਾਮੇ। ਉਹਦਾ ਕੋਈ ਵਿਸ਼ੇਸ਼ ਨਾਮ ਨਹੀਂ। ਵੱਖ-ਵੱਖ ਅਵਤਾਰੀ ਪੁਰਖਾਂ ਨੇ, ਪੈਗੰਬਰਾਂ ਨੇ ਉਸ ਨੂੰ ਯਾਦ ਕੀਤਾ। ਕਿਸੇ ਨੇ ਖੁਦਾ ਕਿਹਾ, ਕਿਸੇ ਨੇ ਅੱਲਾ ਕਿਹਾ, ਕਿਸੇ ਨੇ ਠਾਕੁਰ ਕਿਹਾ, ਕਿਸੇ ਨੇ ਨਾਰਾਇਣ ਕਿਹਾ। ਔਰ ਗੁਰੂ ਨਾਨਕ ਸਾਹਿਬ ਨੇ ਸਾਨੂੰ ਕਿਹਾ ਕਹਿਣਾ ਵਾਹਿਗੁਰੂ। ਉਹਦਾ ਕੋਈ ਵਿਸ਼ੇਸ਼ ਨਾਮ ਨਹੀਂ, ਪਰ ਉਹਨੂੰ ਵੱਖ-ਵੱਖ ਨਾਵਾਂ ਨਾਲ ਪ੍ਰਭੂ ਨੂੰ ਯਾਦ ਕੀਤਾ ਹੈ। ਗੋਬਿੰਦੇ ਮੁਕੰਦੇ ਉਧਾਰੇ ਅਪਾਰੇ ਹਰੀਅੰ ਕਰੀਅੰ ਨਿਰਨਾਮੇ ਅਕਾਮੇ। ਉਹਨੂੰ ਕੋਈ ਕਾਮਨਾ ਨਹੀਂ, ਮਨੁੱਖ ਨੂੰ ਕਾਮਨਾ ਹੈ, ਪ੍ਰਭੂ ਕਾਮਨਾ ਤੋਂ ਰਹਿਤ ਹੈ। ਗੋਬਿੰਦੇ ਗੋ ਪ੍ਰਿਥਵੀ ਵਿੰਦ ਰਖਿਅਕ, ਮੁਕੰਦੇ ਮੁਕਤੀ ਦੇ ਦਾਤੇ। ਜਿਸ ਵਕਤ ਸਾਡੀ ਇਸ ਕੌਮ ਦੇ ਉੱਤੇ ਇਹ ਭੀੜ ਬਣੀ, ਇਸ ਨੂੰ ਅਸੀਂ ਸਮਝਣ ਤੋਂ ਪਹਿਲਾਂ ਕੁਝ ਆਪਣੀ ਨਜ਼ਰ ਨੂੰ ਪਿੱਛੇ ਲੈ ਜਾਈਏ ਕਿ ਜਦੋਂ ਪੈਗੰਬਰਾਂ ਦੇ ਸ਼ਹਿਨਸ਼ਾਹ, ਪੰਥ ਦੇ ਵਾਲੀ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਂਦੇੜ ਸਾਹਿਬ ਦੀ ਉਸ ਮੁਕੱਦਸ ਧਰਤੀ ਤੇ ਜਦੋਂ ਸਿੱਖਾਂ ਨੇ ਸਤਿਗੁਰਾਂ ਨੂੰ ਬੇਨਤੀ ਕੀਤੀ, ਸਿੰਘਾਂ ਨੇ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਥ ਦੇ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਨੂੰ ਨਿਯੁਕਤ ਕੀਤਾ ਹੈ ਅਤੇ ਗੁਰੂ ਜੋਤ ਨੂੰ ਸ਼ਬਦ ਵਿੱਚ ਤਬਦੀਲ ਕਰ ਦਿੱਤਾ ਹੈ। ਪੰਥ ਦੀ ਅਗਵਾਈ ਬਾਬਾ ਬੰਦਾ ਸਿੰਘ ਬਹਾਦਰ ਨੂੰ ਸੌਂਪ ਦਿੱਤੀ ਅਤੇ ਗੁਰੂ ਜੋਤ ਸ਼ਬਦ ਵਿੱਚ ਤਬਦੀਲ ਹੋ ਗਈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਗੁਰਤਾ ਗੱਦੀ ਤੇ ਸੁਭਾਇਮਾਨ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਇਸ ਧਰਤੀ ਤੇ ਆਏ, ਸਤਿਗੁਰਾਂ ਦੇ ਹੁਕਮ ਅਨੁਸਾਰ ਬਾਬਾ ਬੰਦਾ ਸਿੰਘ ਬਹਾਦਰ ਨੇ ਜਿੱਥੇ ਸ਼ੇਰਖੰਡਾ ਤੋਂ ਚੱਲ ਪਾਣੀਪਤ, ਸਮਾਣਾ, ਸਢੌਰਾ, ਛੱਤ ਬਨੌੜ ਨੂੰ ਸਰ ਕੀਤਾ ਹੈ। ਚੱਪੜ ਚਿੜੀ ਦੇ ਮੈਦਾਨੇ ਜੰਗ ਵਿੱਚ ਉਸ ਵਕਤ ਦਾ ਹੁਕਮਰਾਨ ਬਜੀਦਾ ਮਾਰਿਆ ਗਿਆ ਔਰ ਖਾਲਸੇ ਰਾਜ ਦਾ ਝੰਡਾ ਬੁਲੰਦ ਹੋਇਆ, ਉਸ ਮਹਾਨ ਯੋਧੇ ਨੇ ਸਤਿਗੁਰਾਂ ਦੇ ਚਰਨਾਂ ਵਿੱਚ ਸਜਦਾ ਕੀਤਾ ਹੈ। ਸਤਿਗੁਰਾਂ ਨੇ ਕਿਹਾ ਸੀ ਕਿ ਜਾਓ ਬਾਬਾ ਬੰਦਾ ਸਿੰਘ ਬਹਾਦਰ ਪੰਜਾਬ ਦੀ ਸਰਜ਼ਮੀਨ ਤੇ ਸਾਡੇ ਉਹਨਾਂ ਮਾਲਵੇ ਮਾਝੇ ਦੁਆਬੇ ਦੇ ਸਿੱਖਾਂ ਨੂੰ, ਸੰਗਤਾਂ ਨੂੰ ਬੁਲਾ ਕਰਕੇ ਆਪਣੇ ਨਾਲ ਉਸ ਜ਼ਾਲਮ ਹੁਕਮਰਾਨ ਦਾ ਅੰਤ ਕਰ ਦੇਣਾ, ਕਿਉਂਕਿ ਰਾਏਕੋਟ ਦੀ ਧਰਤੀ ਤੇ ਸਤਿਗੁਰਾਂ ਕਹਿ ਦਿੱਤਾ ਤੁਰਕਾਂ ਦੀ ਜੜ ਪੁੱਟੀ ਗਈ ਔਰ ਖਾਲਸਾ ਰਾਜ ਦੀ ਸਥਾਪਨਾ ਹੁੰਦੀ ਹੈ। ਬਾਬਾ ਬੰਦਾ ਸਿੰਘ ਬਹਾਦਰ ਸੋਲਾਂ ਸਤਾਰਾਂ ਸੌ ਸੋਲਾਂ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਸਾਡੀ ਕੌਮ ਤੇ ਜੋ ਬੀਤਿਆ ਹੈ, ਸਿੱਖ ਇਤਿਹਾਸ ਦੇ ਵਿੱਚ ਜ਼ਿਕਰ ਮਿਲਦਾ ਹੈ। ਉਹ ਉਪਰੰਤ ਜਦੋਂ ਸਤਾਰਾਂ ਸੌ ਛੱਬੀ ਦਾ ਉਹ ਸਮਾਂ ਹੈ, ਸਤਾਰਾਂ ਸੌ ਸੋਲਾਂ ਵਿੱਚ ਉਸ ਮਹਾਨ ਜਰਨੈਲ ਦੀ ਸ਼ਹਾਦਤ ਹੁੰਦੀ ਹੈ ਬਾਬਾ ਬੰਦਾ ਸਿੰਘ ਬਹਾਦਰ। ਉਹ ਉਪਰੰਤ ਸਤਾਰਾਂ ਸੌ ਛੱਬੀ ਵਿੱਚ ਤਾਰਾ ਸੁਵਾਂ ਔਰ ਸਤਾਰਾਂ ਸੌ ਬੱਤੀ ਤੇਤੀ ਦੇ ਵਿੱਚ ਸਾਡੀ ਇਸ ਕੌਮ ਦੇ ਹਿੱਸੇ ਉਸ ਵਕਤ ਗੁਰੂ ਘਰ ਦੇ ਸਿੱਖ ਭਾਈ ਸ਼ਬੇਗ ਸਿੰਘ ਜੀ ਜੰਬਰ ਜਿਨ੍ਹਾਂ ਨੂੰ ਕਿਹਾ ਗਿਆ ਇਤਿਹਾਸ ਦੇ ਵਿੱਚ, ਉਹਨਾਂ ਨੇ ਮੁਗਲਿਆ ਹੁਕਮਰਾਨ ਦੇ ਕੋਲੋਂ ਨਵਾਬੀ ਲਿਆਂਦੀ। ਉਸ ਵਕਤ ਸਰਦਾਰ ਦਰਬਾਰਾ ਦਰਬਾਰਾ ਸਿੰਘ ਜਥੇਦਾਰ ਸਨ ਕੌਮ ਦੇ, ਉਹਨਾਂ ਨੇ ਕਹਿ ਦਿੱਤਾ ਤੂੰ ਇਹ ਚੰਗਾ ਨਹੀਂ ਕੀਤਾ, ਸਾਨੂੰ ਨਵਾਬੀ ਦੀ ਲੋੜ ਨਹੀਂ। ਪਰ ਫੈਸਲਾ ਕਰ ਲਿਆ ਪੰਥ ਨੇ, ਬਾਬਾ ਦੀਪ ਸਿੰਘ ਜੀ ਹੋਰ ਸਿੰਘਾਂ ਨੇ ਗੁਰਮਤਾ ਕੀਤਾ, ਕਿਉਂਕਿ ਗੁਰਮਤਾ ਪੰਜ ਹੀ ਕਰਦੇ ਨੇ, ਪੰਜ ਪਿਆਰੇ ਹੀ ਕਰਦੇ ਨੇ। ਫੈਸਲਾ ਹੋ ਗਿਆ ਕਿ ਇਹ ਨਵਾਬੀ ਪ੍ਰਵਾਨ ਕਰ ਲੈਣੀ ਚਾਹੀਦੀ ਹੈ। ਉਹ ਹਿੱਸਾ, ਉਹ ਸੇਵਾ ਮਿਲੀ ਸਰਦਾਰ ਕਪੂਰ ਸਿੰਘ ਜੀ ਨੂੰ, ਜਿਨ੍ਹਾਂ ਦਾ ਪਿੰਡ ਭਿੱਖੀਵਿੰਡ ਦੇ ਕੋਲੇ ਸਿੰਘਪੁਰ ਹੈ। ਉਸ ਤੋਂ ਬਾਅਦ ਸਾਡੀ ਕੌਮ ਦੇ ਉੱਤੇ ਜੋ ਤਸ਼ੱਦਦ ਹੋਏ, ਉਸ ਤੋਂ ਬਾਅਦ ਜਿੰਨੇ ਜ਼ੁਲਮ ਹੋਏ, ਜਿਨ੍ਹਾਂ ਦੇ ਵਿੱਚ ਮੀਰ ਮੰਨੂ ਦਾ ਜ਼ਿਕਰ ਹੈ, ਜਿਨ੍ਹਾਂ ਵਿੱਚ ਭਾਈ ਮਹਿਤਾਬ ਸਿੰਘ ਅਤੇ ਭਾਈ ਮਨੀ ਸਿੰਘ ਦੀ ਸ਼ਹਾਦਤ, ਉਸ ਤੋਂ ਬਾਅਦ ਬਾਬਾ ਦੀਪ ਸਿੰਘ ਦੀ ਸ਼ਹਾਦਤ ਤੋਂ ਸਾਡਾ ਇਤਿਹਾਸ ਸ਼ਹੀਦੀਆਂ ਨਾਲ ਭਰਿਆ ਪਿਆ ਹੈ। ਛੋਟਾ ਘੱਲੂਘਾਰਾ, ਵੱਡਾ ਘੱਲੂਘਾਰਾ, ਉਹ ਘੱਲੂਘਾਰਿਆਂ ਦਾ ਜ਼ਿਕਰ ਇਤਿਹਾਸ ਵਿੱਚ ਮਿਲਦਾ ਹੈ। ਉਸ ਤੋਂ ਬਾਅਦ ਜਿਸ ਵਕਤ ਜਿਹੜਾ ਸਾਡਾ ਸਿੱਖ ਫਲਸਫਾ ਸੀ, ਜਿਹੜਾ ਅਸੀਂ ਸਿੱਖ ਆਈਡੀਓਲੋਜੀ ਨੂੰ ਸੰਗਤ ਵਿੱਚ ਜਗਤ ਵਿੱਚ ਵੰਡਣਾ ਸੀ, ਉਸ ਪੈਗਾਮ ਨੂੰ ਜੋ ਬਾਬਾ ਜੀ ਦਾ ਪੈਗਾਮ ਸੀ ਗੁਰੂ ਨਾਨਕ ਸਾਹਿਬ ਦਾ, ਦਸਾਂ ਗੁਰੂ ਸਾਹਿਬਾਨਾਂ ਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਉਹ ਜਿਹੜੀ ਸਦੀ ਸੀ ਉਹ ਸਾਡੀ ਕੌਮ ਦੀ ਜੰਗਲਾਂ ਵਿੱਚ ਲੰਘੀ। ਔਰ ਉਸ ਵਕਤ ਜੋ ਤਸ਼ੱਦਦ, ਜੋ ਜ਼ੁਲਮ ਜੋ ਢਾਇਆ ਗਿਆ ਕੌਮ ਦੇ ਉੱਤੇ, ਜਿਵੇਂ ਕਿ ਮੀਰ ਮੰਨੂ ਨੇ ਬਹੁਤ ਜ਼ੁਲਮ ਕੀਤਾ, ਬੀਬੀਆਂ ਦੇ ਬੱਚਿਆਂ ਦੇ ਟੁਕੜੇ ਗਲਾਂ ਵਿੱਚ ਪਾਏ ਗਏ, ਅਤੇ ਇੰਨੇ ਤਸ਼ੱਦਦ ਢਾਏ ਗਏ ਔਰ ਇਹ ਸਦੀ ਸਾਰੀ ਜਿਹੜੀ ਸੀ ਸਾਡੀ ਸ਼ਹੀਦੀਆਂ ਦੀ ਸਦੀ ਗਿਣੀ ਗਈ। ਸੰਗਤਾਂ ਨੂੰ ਇਕੱਠਿਆਂ ਹੋਣ ਦਾ, ਗੁਰਮਤਾ ਕਰਨ ਦਾ ਸਮਾਂ ਨਹੀਂ ਮਿਲਿਆ, ਜੇ ਮਿਲਿਆ ਤੇ ਉਹ ਸ਼ਹਾਦਤਾਂ ਦੇ ਦੌਰ ਵਿੱਚ ਮਿਲਿਆ। ਉਸ ਤੋਂ ਬਾਅਦ ਜਦੋਂ ਮਿਸਲਾਂ ਦਾ ਰਾਜ ਸਥਾਪਿਤ ਹੁੰਦਾ ਹੈ, ਬਾਰਾਂ ਮਿਸਲਾਂ ਦਾ ਜ਼ਿਕਰ ਸਿੱਖ ਇਤਿਹਾਸ ਵਿੱਚ ਹੈ, ਔਰ ਉਸ ਵਕਤ ਸਰਦਾਰ ਚੜ੍ਹਤ ਸਿੰਘ ਦੇ ਪੋਤਰੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਉਹਨਾਂ ਮਿਸਲਾਂ ਦੇ ਰਾਜ ਨੂੰ ਇਕੱਠਾ ਕੀਤਾ, ਜੁਆਇੰਟ ਕੀਤਾ ਅਤੇ ਸਰਕਾਰੀ ਖਾਲਸਾ ਹੋਂਦ ਵਿੱਚ ਆਈ। ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਇਸ ਸਰ ਜ਼ਮੀਨ ਤੇ ਇਸ ਕੌਮ ਦੀ ਅਗਵਾਈ ਕਰ ਰਹੇ ਨੇ ਖਾਲਸੇ ਰਾਜ ਦੀ, ਅਤੇ ਉਸ ਵਕਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਕਾਲੀ ਫੂਲਾ ਸਿੰਘ ਜੀ, ਔਰ ਉਸ ਤੋਂ ਬਾਅਦ ਜਦੋਂ ਸਿੰਘ ਸਾਹਿਬ ਅਕਾਲੀ ਫੂਲਾ ਸਿੰਘ ਜੀ ਗੁਰਤਾ ਅਕਾਲ ਤਖਤ ਸਾਹਿਬ ਦੀ ਜ਼ਿੰਮੇਵਾਰੀ ਨਿਭਾ ਰਹੇ ਸਨ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਉਹਨਾਂ ਦੇ ਰਾਜ ਵਿੱਚ ਜਿਵੇਂ ਦਾ ਰਾਜ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਇਸ ਦੁਨੀਆ ਦੇ ਵਿੱਚ ਕਿਸੇ ਦਾ ਨਹੀਂ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਇਤਿਹਾਸ ਦੁਨੀਆ ਦੀ ਉਸ ਹਿਸਟਰੀ ਦੇ ਵਿੱਚ ਦਰਜ ਹੈ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਅਠਾਰਾਂ ਸੌ ਉਨਤਾਲੀ ਨੂੰ ਇਸ ਸੰਸਾਰ ਤੋਂ ਰੁਖਸਤ ਹੋ ਜਾਣਾ, ਫਿਰ ਬ੍ਰਿਟਿਸ਼ ਹਕੂਮਤ ਦਾ ਉਹਨਾਂ ਦੇ ਪਰਿਵਾਰ ਦੇ ਨਾਲ ਜੋ ਕੀਤਾ ਗਿਆ, ਉਹ ਇਤਿਹਾਸ ਕੌਮ ਦੇ ਅੱਗੇ ਪਿਆ ਹੈ। ਅਤੇ ਜਦੋਂ ਅਸੀਂ ਉਸ ਵਕਤ ਦਾ ਜ਼ਿਕਰ ਕਰਾਂਗੇ ਜਿਸ ਵਿਸ਼ੇ ਤੇ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ, ਜੋ ਸਾਡਾ ਸਬਜੈਕਟ ਹੈ, ਜੋ ਸਾਡਾ ਵਿਸ਼ਾ ਹੈ, ਜੋ ਅਸੀਂ ਸਮਝਣਾ ਹੈ, ਉਹ ਇਹ ਹੈ ਕਿ ਜਦੋਂ ਖਾਲਸਾ ਰਾਜ ਦਾ ਅੰਤ ਹੋਇਆ, ਸੋਹਣ ਸਿੰਘ ਸੀਤਲ ਨੇ ਲਿਖਿਆ ਤੇ ਜਿਹੜਾ ਇਹ ਸਾਡੇ ਖਾਲਸੇ ਦਾ ਅੰਤ ਹੋਇਆ ਉਹਦੇ ਕਾਰਨ ਕੀ ਸਨ? ਉਹ ਕਾਰਨ ਬਹੁਤ ਨੇ। ਆਓ, ਜਦੋਂ ਖਾਲਸੇ ਦਾ ਰਾਜ ਖਤਮ ਹੋ ਗਿਆ, ਇਸ ਦੇਸ਼ ਦੇ ਅੰਦਰ ਦੋ ਹੀ ਹੁਕਮਰਾਨ ਰਹੇ ਜਿਨ੍ਹਾਂ ਨੇ ਬ੍ਰਿਟਿਸ਼ ਹਕੂਮਤ ਦੀ ਆਪਣੀ ਐਨ ਨਹੀਂ ਮੰਨੀ। ਉਹਨਾਂ ਵਿੱਚ ਇੱਕ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਤੇ ਦੂਜੇ ਸਨ ਨਿਜ਼ਾਮ ਹੈਦਰਾਬਾਦ। ਔਰ ਨਿਜ਼ਾਮ ਹੈਦਰਾਬਾਦ ਜਿਸ ਨੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਪੱਤਰਿਕਾ ਭੇਜੀ ਕਿ ਮਰਾਠਿਆਂ ਦੇ ਨਾਲ ਉਹਦੀ ਜੰਗ ਚੱਲੀ, ਉਸ ਨੇ ਲਿਖਿਆ, ਉਸ ਨੇ ਆਪਣਾ ਦੀਵਾਨ ਭੇਜਿਆ ਜਿਹਦਾ ਨਾਂ ਸੀ ਦੀਵਾਨ ਚੰਦੂ ਲਾਲ, ਔਰ ਉਸ ਨੇ ਆ ਕੇ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਬੇਨਤੀ ਕੀਤੀ ਕਿ ਮੇਰੇ ਨਿਜ਼ਾਮ ਨੇ ਤੁਹਾਡੇ ਕੋਲ ਭੇਜਿਆ, ਸਾਡੇ ਰਾਜ ਦੇ ਵਿੱਚ ਖਾਨਾ ਜੰਗੀ ਹੋ ਗਈ ਹੈ ਅਤੇ ਆ ਕਰਕੇ ਤੁਸੀਂ ਸਾਡੀ ਮਦਦ ਕਰੋ। ਫਿਰ ਅਕਾਲੀ ਫੂਲਾ ਸਿੰਘ ਦੇ ਕੋਲੋਂ ਬੇਨਤੀ ਕਰਕੇ, ਅਰਦਾਸ ਕਰਕੇ ਸਿੰਘਾਂ ਨੂੰ ਲੈ ਕੇ ਗਏ ਅਤੇ ਉਸ ਧਰਤੀ ਦੇ ਉੱਤੇ ਸਿੰਘਾਂ ਨੇ ਜਾ ਕੇ ਨਿਜ਼ਾਮ ਹੈਦਰਾਬਾਦ ਦੀ ਮਦਦ ਕੀਤੀ ਤੇ ਉਹਦੀ ਮਰਾਠਿਆਂ ਦੇ ਨਾਲ ਚੱਲਦੀ ਜੰਗ ਨੂੰ ਠੱਲ ਪੈ ਗਈ। ਸੱਚਖੰਡ ਸ੍ਰੀ ਨਾਂਦੇੜ ਸਾਹਿਬ ਹਜੂਰ ਸਾਹਿਬ ਦੇ ਜਿੰਨੀ ਜ਼ਮੀਨ, ਜਿੰਨਾ ਪਰਗਣਾ ਹੈ, ਇਹ ਹੈਦਰਾਬਾਦ ਦੇ ਨਿਜ਼ਾਮ ਦੀ ਦੇਣ ਹੈ ਔਰ ਉਹਦੇ ਵਿੱਚ ਦੀਵਾਨ ਚੰਦੂ ਲਾਲ ਦਾ ਯੋਗਦਾਨ ਹੈ। ਉਹ ਚੰਦੂ ਲਾਲ ਦੀਵਾਨ ਸੀ ਜਿਹੜਾ ਉਹ ਮੁਗਲਾਂ ਦੀ ਉਹ ਜਿਹੜੀ ਹਿਸਟਰੀ ਹੈ ਹੈਦਰਾਬਾਦ ਦੀ, ਉਸਮਾਨੀਆ ਯੂਨੀਵਰਸਿਟੀ ਦੇ ਵਿੱਚ ਉਹ ਰਿਕਾਰਡ ਹੈ। ਖੈਰ, ਮੈਂ ਮੁਖਤਸਰ ਅਰਜ਼ ਕਰਾਂ, ਉਸ ਤੋਂ ਬਾਅਦ ਬ੍ਰਿਟਿਸ਼ ਹਕੂਮਤ ਨੇ ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦਾ ਅੰਤ ਹੋ ਗਿਆ, ਉਸ ਤੋਂ ਬਾਅਦ ਜਿਹੜਾ ਪਟਿਆਲਾ ਰਿਆਸਤ ਦਾ ਰਾਜਾ ਸੀ, ਉਸ ਰਿਆਸਤ ਦੇ ਨਾਲ ਇਹ ਤਿੰਨ ਰਿਆਸਤਾਂ ਜਿਵੇਂ ਕਿ ਜੀਂਦ, ਜਿਵੇਂ ਕਿ ਨਾਭਾ। ਜਦੋਂ ਨਾਭੇ ਰਿਆਸਤ ਦੇ ਰਾਜੇ ਭਗਵਾਨ ਸਿੰਘ ਦੀ ਮੌਤ ਹੁੰਦੀ ਹੈ, ਉਹਨਾਂ ਦੀ ਆਪਣੀ ਸੰਤਾਨ ਨਹੀਂ ਸੀ। ਬਡਰੁੱਖਾਂ ਤੋਂ ਉਹਨਾਂ ਦੇ ਕੋੜਮੇ ਦੇ ਵਿੱਚੋਂ ਭਾਈ ਸਰਦਾਰ ਹੀਰਾ ਸਿੰਘ ਨੂੰ ਜਾ ਕੇ ਨਾਭੇ ਰਿਆਸਤ ਦਾ ਰਾਜਾ ਬਣਾਇਆ ਗਿਆ। ਉਹਨਾਂ ਦਾ ਪਿੰਡ ਬਡਰੁੱਖਾਂ ਸੀ। ਬਡਰੁੱਖਾਂ ਤੋਂ ਲੈ ਕੇ ਨਾਭੇ ਤੱਕ ਉਹਨਾਂ ਨੂੰ ਰਾਜ ਭਾਗ ਤੇ ਬਿਠਾਇਆ ਗਿਆ। ਸਰਦਾਰ ਹੀਰਾ ਸਿੰਘ, ਰਾਜਾ ਹੀਰਾ ਸਿੰਘ ਇੱਕ ਦੁਨਿਆਵੀ ਹੀਰਾ ਸਿੰਘ ਸੀ, ਜਿੱਥੇ ਉਹਨਾਂ ਦੇ ਕੋਲ ਬੜੀ ਲਿਆਕਤ, ਬੜੀ ਗੁਣਵੰਤੀ ਜ਼ਿੰਦਗੀ, ਬੜਾ ਠਰਮਾ ਸੀ। ਰਮਨਦੀਪ ਜੀ ਜਿਹੜਾ ਉਹਨਾਂ ਦਾ ਪੁੱਤਰ ਸੀ, ਜਦੋਂ ਹੀਰਾ ਸਿੰਘ ਦੀ ਮੌਤ ਹੋ ਗਈ, ਉਹਨਾਂ ਦੇ ਪੁੱਤਰ ਨੂੰ ਰਾਜ ਭਾਗ ਤੇ ਬਿਠਾਇਆ ਗਿਆ। ਜਿੱਥੋਂ ਇਹ ਸਾਰੀ ਗੱਲ ਚੱਲਦੀ ਹੈ, ਉਹ ਇਹ ਹੈ ਕਿ ਜਿਹੜਾ ਰਿਪੁਦਮਨ ਸਿੰਘ ਸੀ ਰਾਜਾ, ਉਹ ਸਿੱਖ ਰਹੁ ਰੀਤਾਂ ਦੇ ਨਾਲ ਆਪਣੇ ਰਾਜ ਸਿੰਘਾਸਣ ਤੇ ਬੈਠਾ ਸੀ। ਜਦੋਂ ਰਾਬੇ ਨਾਭੇ ਰਿਆਸਤ ਦਾ ਰਾਜਾ ਸਰਦਾਰ ਹੀਰਾ ਸਿੰਘ ਇਸ ਸੰਸਾਰ ਤੋਂ ਰੁਖਸਤ ਹੋ ਗਿਆ, ਉਸ ਦਾ ਪੁੱਤਰ ਰਿਪੁਦਮਨ ਸਿੰਘ ਜਿਸ ਵਕਤ ਆਪਣਾ ਰਾਜ ਭਾਗ ਲੈਂਦਾ ਹੈ, ਗੱਦੀ ਨਸ਼ੀਨ ਹੁੰਦਾ ਹੈ, ਉਹਨੇ ਸਿੱਖ ਰਹੁ ਰੀਤਾਂ ਅਨੁਸਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਅਤੇ ਪੰਜਾਂ ਪਿਆਰਿਆਂ ਦੀ ਜੋ ਸਾਡੀ ਮਰਿਆਦਾ ਹੈ, ਗੁਰਮਤਿ ਹੈ, ਉਸ ਅਨੁਸਾਰ ਉਸ ਨੇ ਰਾਜ ਭਾਗ ਲਿਆ। ਉਸ ਦਿਨ ਤੋਂ ਬ੍ਰਿਟਿਸ਼ ਹਕੂਮਤ ਦੀਆਂ ਨਜ਼ਰਾਂ ਵਿੱਚ ਉਸ ਰਾਜੇ ਪ੍ਰਤੀ ਈਰਖਾ ਸ਼ੁਰੂ ਹੋ ਗਈ। ਇੱਥੋਂ ਈਰਖਾ ਸ਼ੁਰੂ ਹੁੰਦੀ ਹੈ। ਮਹਾਰਾਜਾ ਹੀਰਾ ਸਿੰਘ ਦੀ ਮੌਤ ਦਾ ਹੋਣਾ ਤੇ ਸਰਦਾਰ ਊਧਮ ਸਿੰਘ ਦਾ ਨਾਭੇ ਦੀ ਰਿਆਸਤ ਦਾ ਰਾਜਾ ਬਣਨ ਲੱਗਿਆ ਸਿੱਖ ਰਹੁ ਰੀਤਾਂ ਨੂੰ, ਗੁਰੂ ਨਾਨਕ ਸਾਹਿਬ ਦੇ ਫਲਸਫੇ ਨੂੰ ਅਪਣਾਉਣਾ ਅਤੇ ਜ਼ੁਲਮ ਦੀ ਥਾਂ ਤੇ ਗੱਲ ਕਰਨੀ। ਪਟਿਆਲੇ ਦਾ ਰਾਜਾ ਉਸ ਵਕਤ ਬ੍ਰਿਟਿਸ਼ ਹਕੂਮਤ ਦੇ ਬੜਾ ਨੇੜੇ ਸੀ ਅਤੇ ਉਸ ਨੇ ਜਦੋਂ ਇਹ ਗੱਲਾਂ ਅੰਗਰੇਜ਼ ਹਕੂਮਤ ਦੇ ਲਾਰਡ ਨੂੰ ਦਿੱਤੀਆਂ ਗਈਆਂ ਕਿ ਤੁਹਾਡੇ ਕਹਿਣੇ ਤੋਂ ਉਲਟ ਚੱਲਦਾ ਹੈ, ਨਨਕਾਣਾ ਸਾਹਿਬ ਦੇ ਹੋਏ ਜ਼ੁਲਮ ਦੇ ਉੱਤੇ ਜਦੋਂ ਸਾਰੀ ਕੌਮ ਨੇ ਫੈਸਲਾ ਕਰ ਲਿਆ ਕਿ ਉਸ ਵਕਤ ਬ੍ਰਿਟਿਸ਼ ਹਕੂਮਤ ਨੂੰ ਅਸੀਂ ਆਪਣਾ ਰੋਸ ਦੱਸਣਾ ਹੈ, ਤੇ ਰਿਪੁਦਮਨ ਸਿੰਘ ਨਾਭੇ ਰਿਆਸਤ ਦੇ ਰਾਜਾ ਨੇ ਪੱਗ ਦਸਤਾਰ ਕਾਲੀ ਸਜਾਈ। ਇੱਥੋਂ ਆਰੰਭ ਹੋਇਆ ਬਗਾਵਤੀ ਦੌਰ ਦਾ ਅਤੇ ਉਸ ਬਗਾਵਤੀ ਦੌਰ ਨੂੰ ਮੁਗਲ ਜਿਹੜੀ ਬ੍ਰਿਟਿਸ਼ ਹਕੂਮਤ ਸੀ ਉਸਨੇ ਮੰਨਿਆ ਨਹੀਂ, ਪਰਵਾਨਿਆ ਨਹੀਂ ਅਤੇ ਉਸ ਤੋਂ ਬਾਅਦ ਪਟਿਆਲੇ ਵਾਲੇ ਰਾਜੇ ਦੇ ਨਾਲ ਇਹਨਾਂ ਦਾ ਤਤਕਾਰ ਚੱਲਿਆ। ਇਲਾਹਾਬਾਦ ਹਾਈ ਕੋਰਟ ਵਿੱਚ ਇਹਨਾਂ ਦਾ ਕੇਸ ਵੀ ਚੱਲਿਆ।
ਜਦੋਂ ਮਹਾਰਾਜਾ ਰਤਨ ਸਿੰਘ ਨੂੰ ਜ਼ਬਰਦਸਤੀ ਰਾਜ ਭਾਗ ਤੋਂ ਲਾਂਭੇ ਕਰ ਦਿੱਤਾ ਅਤੇ ਦੇਹਰਾਦੂਨ ਭੇਜ ਦਿੱਤਾ ਗਿਆ, ਉਸ ਵਕਤ ਇਸ ਹਰਮਨ ਪਿਆਰੇ ਰਾਜੇ ਨੂੰ, ਜੋ ਨਾਭੇ ਰਿਆਸਤ ਦਾ ਰਾਜਾ ਸੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਸੀ, ਉਸ ਦੇ ਰਾਜ ਭਾਗ ਤੋਂ ਜਿਸ ਤਰੀਕੇ ਨਾਲ ਉਹਨੂੰ ਲਾਂਭੇ ਕੀਤਾ ਗਿਆ, ਨਾਭੇ ਰਿਆਸਤ ਦੇ ਜਿਹੜੀ ਪਰਜਾ ਸੀ ਉਹਨੇ ਇੱਕ ਜ਼ੋਰਦਾਰ ਮੁਹਿੰਮ ਆਰੰਭੀ। ਉਸ ਮੁਹਿੰਮ ਆਰੰਭਣ ਤੋਂ ਬਾਅਦ ਜਦੋਂ ਇਸ ਧਰਤੀ ਤੇ ਇਹ ਜਿਹੜਾ ਖਿੱਤਾ ਹੈ ਜੈਤੋ ਮੰਡੀ, ਇਹ ਨਾਭੇ ਰਿਆਸਤ ਦਾ ਅਖੀਰਲਾ ਸ਼ਹਿਰ ਸੀ, ਪਿੰਡ ਸੀ। ਅਗਾੜੀ ਜਿਹੜਾ ਫਰੀਦਕੋਟ ਰਿਆਸਤ ਆ ਜਾਂਦੀ ਸੀ, ਜਿਹੜਾ ਨਾਭਾ ਰਿਆਸਤ ਦਾ ਇਹ ਅਖੀਰਲਾ ਸ਼ਹਿਰ ਸੀ। ਇੱਥੇ ਗੁਰਦੁਆਰਾ ਗੰਗਸਰ ਵਿਖੇ ਉੱਨੀ ਸੌ ਤੇਈ ਨੂੰ ਅਗਸਤ ਦਾ ਮਹੀਨਾ ਤੇ ਵੱਡਾ ਦੀਵਾਨ ਸਜਾਇਆ ਗਿਆ। ਇਲਾਕੇ ਦੀਆਂ ਸੰਗਤਾਂ ਇਕੱਠੀਆਂ ਹੋਈਆਂ। ਉਹਨਾਂ ਸੰਗਤਾਂ ਨੇ ਫੈਸਲਾ ਕੀਤਾ ਕਿ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਾਉਣਾ। ਉਸ ਵਕਤ ਜਿਹੜਾ ਬ੍ਰਿਟਿਸ਼ ਦਾ ਇੱਥੇ ਅਹਿਲਕਾਰ ਆਇਆ ਹੋਇਆ ਸੀ, ਉਸ ਨੇ ਜ਼ਬਰਦਸਤੀ ਕੀਤੀ ਅਤੇ ਸਿੰਘਾਂ ਦੀਆਂ ਰਸਤਾਂ ਬਸਤਾਂ ਬੰਦ ਕਰ ਦਿੱਤੀਆਂ। ਉਸ ਤੋਂ ਬਾਅਦ ਸਿੰਘਾਂ ਨੇ ਫੈਸਲਾ ਕੀਤਾ ਕਿ ਇਸ ਸਮਾਗਮ ਦੇ ਉੱਤੇ ਰਸਤਾਂ ਬਸਤਾਂ ਲਿਆਉਣ ਦਾ ਜਿਹੜਾ ਇੰਤਜ਼ਾਮ ਹੈ ਉਹ ਕੌਣ ਕਰੇਗਾ, ਕਿਉਂਕਿ ਨਾਭੇ ਰਿਆਸਤ ਜਿੰਨੇ ਪਿੰਡ ਸਨ ਉਹ ਤੇ ਅੰਗਰੇਜ਼ ਨੇ ਆਪਣੇ ਕਬਜ਼ੇ ਵਿੱਚ ਕੀਤੇ ਹੋਏ ਸਨ ਰਸਤੇ। ਫਿਰ ਇੱਕ ਸਰਦਾਰ ਉੱਠਿਆ, ਉਹਦਾ ਨਾਂ ਸੀ ਸਰਦਾਰ ਨੰਦ ਸਿੰਘ ਮੱਤਾ, ਪਿੰਡ ਉਹਨਾਂ ਦਾ ਸੀ ਮੱਤਾ। ਉਸ ਨੇ ਜੈਕਾਰਾ ਛੱਡਿਆ ਕਿ ਤਿੰਨ ਦਿਨ ਦਾ ਲੰਗਰ ਦਾ ਜਿੰਮਾ ਮੇਰਾ ਹੈ। ਮੱਤੇ ਪਿੰਡ ਦਾ ਰਹਿਣ ਵਾਲਾ ਸਰਦਾਰ ਨੰਦ ਸਿੰਘ ਉਹਦਾ ਨਾਂ ਸੀ। ਉਸ ਨੇ ਤਿੰਨ ਦਿਨ ਦੀ ਜ਼ਿੰਮੇਵਾਰੀ ਲਈ। ਉਸ ਤੋਂ ਬਾਅਦ ਉਹਨਾਂ ਦੇ ਉੱਤੇ ਵੀ ਬੜਾ ਜ਼ੁਲਮ ਢਾਇਆ ਗਿਆ। ਉਸ ਤੋਂ ਬਾਅਦ ਜਿਵੇਂ ਜਿਵੇਂ ਸਮਾਂ ਚੱਲਦਾ ਗਿਆ, ਫਿਰ ਬਹੁਤ ਵੱਡਾ ਜਦੋਂ ਰੋਹ ਸ਼ੁਰੂ ਹੋ ਗਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਰੈਜੂਲੇਸ਼ਨ ਪਾ ਦਿੱਤਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ ਸਕੱਤਰ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਚਾਰਕ ਦੀ ਡਿਊਟੀ ਲਾਈ ਗਈ। ਕੋਟਕਪੂਰੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ, ਇੱਥੇ ਪਹੁੰਚਣ ਨਹੀਂ ਦਿੱਤਾ ਗਿਆ। ਇਸ ਧਰਤੀ ਨੂੰ, ਇਸ ਖਿੱਤੇ ਨੂੰ ਚੁਫੇਰੇ ਤੋਂ ਘੇਰ ਲਿਆ ਗਿਆ ਅਤੇ ਸਿੰਘਾਂ ਨੇ ਫੈਸਲਾ ਕਰ ਲਿਆ ਕਿ ਅਸੀਂ ਅਖੰਡ ਪਾਠ ਸਾਹਿਬ ਜਿਹੜਾ ਹੈ ਨਿਰੰਤਰ ਹੀ ਚਲਾਉਣਾ ਹੈ। ਉਸ ਤੋਂ ਬਾਅਦ ਅਖੰਡ ਪਾਠ ਸਾਹਿਬ ਜਦੋਂ ਖੰਡਿਤ ਕੀਤਾ ਗਿਆ, ਉਸ ਵਕਤ ਜਿਹੜਾ ਗ੍ਰੰਥੀ ਸੀ ਉਹਦਾ ਪਿੰਡ ਸੀ ਢਿਲਵਾ ਮੌੜ, ਸਰਦਾਰ ਈਸ਼ਰ ਸਿੰਘ।
ਸਰਦਾਰ ਈਸ਼ਰ ਸਿੰਘ ਪਿੰਡ ਢਿਲਵਾ ਮੌੜ ਦਾ ਰਹਿਣ ਵਾਲਾ ਸੀ। ਉਹ ਮਹਾਰਾਜਾ ਨਾਭੇ ਦਾ ਕੁਝ ਰਿਸ਼ਤੇਦਾਰ ਸੀ, ਮੈਂ ਉਹਦੇ ਬਾਬਤ ਇਸ ਸਟੇਜ ਤੋਂ ਨਹੀਂ ਕਹਿ ਸਕਦਾ। ਰਿਸ਼ਤੇਦਾਰ ਸੀ, ਕੀ ਰਿਸ਼ਤੇਦਾਰੀ ਸੀ ਕੀ ਨਹੀਂ ਸੀ, ਉਹ ਲਹਿਦੀ ਗੱਲ। ਲੇਕਿਨ ਸਰਦਾਰ ਈਸ਼ਰ ਸਿੰਘ ਦੇ ਨਾਲ ਜ਼ਬਰਦਸਤੀ ਕੀਤੀ ਗਈ, ਸਿੰਘਾਂ ਨੇ ਰੋਸ ਕੀਤਾ। ਉਸ ਤੋਂ ਬਾਅਦ ਮੋਰਚੇ ਚੱਲੇ, ਬੜਾ ਭਾਰੀ ਇਸ ਧਰਤੀ ਤੇ ਇਕੱਠ ਹੋਇਆ, ਜਿਹੜਾ ਇੱਕ ਹਵਾਲਾ ਹੋਰ ਮਿਲਦਾ ਹੈ ਕਿ ਉਸ ਵਕਤ ਦਿੱਲੀ ਤੋਂ ਵੀ ਕੋਈ ਇਸ ਮੋਰਚੇ ਵਿੱਚ ਸ਼ਾਮਲ ਹੋਏ ਸੀ। ਅਸਲੀਅਤ ਇਹ ਹੈ ਕਿ ਪਹਿਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੈਸਲਾ ਲੈ ਲਿਆ ਸੀ ਤੇ ਨਾ ਮਿਲਵਰਤਨ ਇੱਕ ਲਹਿਰ ਚੱਲ ਰਹੀ ਸੀ ਦਿੱਲੀ ਦੀ ਧਰਤੀ ਤੋਂ। ਉਸ ਲਹਿਰ ਦਾ ਮਕਸਦ ਸੀ ਕਿ ਸਿੱਖ ਕੌਮ ਨੂੰ ਅਸੀਂ ਆਪਣੇ ਮਗਰ ਲਾ ਕੇ ਆਪਣੀ ਰਾਜ ਸੱਤਾ ਸਥਾਪਿਤ ਕਰ ਲਈਏ। ਸਾਡੀ ਕੌਮ ਭੋਲਿਆਂ ਦੀ ਹੈ। ਭੋਲੇ ਦਾ ਅਰਥ ਹੁੰਦਾ ਅੰਦਰੋਂ ਬਾਹਰੋਂ ਇੱਕੋ ਜਿੱਕਣ। ਇਹ ਮੋਰਚਾ ਜਦੋਂ ਲੱਗ ਗਿਆ ਤੇ ਉਹ ਇੱਥੋਂ ਕਿਨਾਰਾ ਕਰ ਗਏ। ਇਸ ਮੋਰਚੇ ਨੂੰ ਇਸ ਕੌਮ ਨੇ, ਸਿੱਖ ਕੌਮ ਨੇ, ਇਸ ਇਲਾਕੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਮੋਰਚੇ ਨੂੰ ਹੈਂਡਲ ਕੀਤਾ ਅਤੇ ਆਖਰਕਾਰ ਆਣ ਕੇ ਜਦੋਂ ਇੱਕੀ ਫਰਵਰੀ ਉੱਨੀ ਸੌ ਚੌਵੀ ਆਈ ਤੇ ਫਿਰ ਉਹਨਾਂ ਨੇ ਇੱਥੋਂ ਇਜਾਜ਼ਤ ਦੇ ਦਿੱਤੀ। ਉਹਦੇ ਵਿੱਚ ਕਿੰਨੀਆਂ ਕੁਰਬਾਨੀਆਂ ਹੋਈਆਂ, ਮੇਰਾ ਮਿੰਟ ਪੱਚੀ ਸਮਾਂ ਸੀ, ਮੈਂ ਹੋ ਸਕਦਾ ਵੱਧ ਲੈ ਗਿਆ ਹੋਵਾਂ। ਜਿੰਨੀਆਂ ਕੁਰਬਾਨੀਆਂ ਹੋਈਆਂ ਉਸ ਸਿੱਖ ਕੌਮ ਦੀਆਂ ਕੁਰਬਾਨੀਆਂ ਨੂੰ ਅਸੀਂ ਸਜਦਾ ਕਰਨੇ, ਉਹਨਾਂ ਮਹਾਨ ਸ਼ਹੀਦਾਂ ਨੂੰ, ਉਹਨਾਂ ਬੱਚਿਆਂ ਨੂੰ, ਉਹਨਾਂ ਬੀਬੀਆਂ ਨੂੰ ਜਿਨ੍ਹਾਂ ਨੇ ਇਸ ਮੋਰਚੇ ਦੇ ਵਿੱਚ ਹਿੱਸਾ ਲਿਆ। ਜਿੰਨਾ ਵੀ ਇਹ ਇਕੱਠ ਹੈ, ਹਜ਼ਾਰਾਂ ਦਾ ਇਕੱਠ ਗੁਰਦੁਆਰਾ ਟਿੱਬੀ ਸਾਹਿਬ ਜੈਤੋਂ ਵਿਖੇ ਜੋ ਸੰਗਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਮੁਕੱਦਸ ਗੋਦ ਅੰਦਰ ਜੁੜ ਬੈਠੇ ਹੋ, ਆਪ ਸਭ ਸੰਗਤਾਂ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰਦਿਆਂ, ਉਹਨਾਂ ਨੂੰ ਸਜਦਾ ਕਰਦਿਆਂ, ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰਦਿਆਂ ਅਸੀਂ ਕੁਝ ਇੱਥੋਂ ਲੈ ਕੇ ਜਾਣਾ, ਉਹ ਕਹਿ ਕੇ ਮੈਂ ਸਮਾਪਤੀ ਕਰ ਦੇਣੀ ਹੈ। ਇੱਥੋਂ ਆਪਾਂ ਕੀ ਲੈ ਕੇ ਜਾਣਾ ਹੈ? ਇੱਥੋਂ ਲੈ ਕੇ ਜਾਣਾ ਸਿਦਕ, ਇੱਥੋਂ ਲੈ ਕੇ ਜਾਣਾ ਭਰੋਸਾ, ਇੱਥੋਂ ਲੈ ਕੇ ਜਾਣਾ ਵਿਸ਼ਵਾਸ, ਤੇ ਇੱਥੋਂ ਅਸਾਂ ਲੈ ਕੇ ਜਾਣਾ ਆਪਣੇ ਆਪ ਨੂੰ ਸਮਰਪਿਤ ਕਰਨਾ ਕਿਹਨੂੰ? ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ, ਸ੍ਰੀ ਅਕਾਲ ਤਖਤ ਸਾਹਿਬ ਨੂੰ। ਤੇ ਇੱਥੋਂ ਆਪਾਂ ਇਹ ਲੈ ਕੇ ਜਾਣਾ, ਪ੍ਰਣ ਕਰਕੇ ਜਾਣਾ ਕਿ ਅਸੀਂ ਇੱਕ ਓੰਕਾਰ ਤੋਂ ਆਰੰਭ ਕਰਕੇ ਅਠਾਰਾਂ ਦਸ ਵੀਹ ਤੱਕ ਸੰਪੂਰਨ ਗੁਰਬਾਣੀ ਦੇ ਪਾਠ ਜ਼ਰੂਰ ਸਰਵਣ ਕਰਾਂਗੇ। ਚਾਹੇ ਗ੍ਰੰਥੀ ਸਿੰਘਾਂ ਤੋਂ ਪਾਠ ਸਰਵਣ ਕਰੋ, ਆਪ ਕਰ ਲਵੋ, ਸਹਿਜ ਪਾਠ ਜ਼ਰੂਰ ਸਰਵਣ ਕਰੋ। ਪੰਜਾਂ ਬਾਣੀਆਂ ਦੇ ਨਿਤਨੇਮ, ਰਹਿਰਾਸ, ਸੋਹਿਲਾ ਸਾਹਿਬ, ਆਰਤੀ ਆਰਤੀ ਦੇ ਪਾਠ, ਗੁਰਬਾਣੀ ਨਾਲ ਜੁੜੀਏ, ਗੁਰੂ ਗ੍ਰੰਥ ਸਾਹਿਬ ਨਾਲ ਜੁੜੀਏ। ਦੂਸਰੀ ਬੇਨਤੀ, ਜਿੰਨਾ ਜਿੰਨਾ ਸਿੱਖ ਸੰਗਤਾਂ ਵੱਲੋਂ ਖੰਡੇ ਬਾਟੇ ਦੀ ਪੌਲ ਛਕੀ ਉਹਨਾਂ ਨੂੰ ਮੁਬਾਰਕ ਹੈ। ਜਿਨ੍ਹਾਂ ਨੇ ਖੰਡੇ ਬਾਟੇ ਦੀ ਪੌਲ ਨਹੀਂ ਛਕੀ, ਉਹ ਖੰਡੇ ਬਾਟੇ ਦੀ ਪੌਲ ਛਕ ਕੇ ਅੰਮ੍ਰਿਤ ਪਿਆਰਿਆਂ ਤੋਂ ਖੰਡੇ ਬਾਟੇ ਦੀ ਦਾਤ ਲੈ ਕੇ, ਅੰਮ੍ਰਿਤ ਦੀ ਦਾਤ ਲੈ ਕੇ ਗੁਰੂ ਵਾਲੇ ਬਣ ਜਾਈਏ, ਫਿਰ ਸਾਨੂੰ ਇੱਕ ਮਾਣ ਹਾਸਲ ਹੁੰਦਾ। ਉਹ ਮਾਣ ਹੈ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਅਤੇ ਧੰਨ ਧੰਨ ਮਾਤਾ ਸਾਹਿਬ ਕੌਰ ਦੇ ਪੁੱਤਰ ਧੀਆਂ ਹੋਣ ਦਾ। ਸੋ ਇੰਨੀਆਂ ਕੁ ਬੇਨਤੀਆਂ ਨਾਲ ਦਾਸ ਆਪ ਤੋਂ ਖਿਮਾ ਚਾਹੁੰਦਾ ਹੈ। ਆਪ ਸਭ ਸੰਗਤਾਂ ਦਾ ਧੰਨਵਾਦ। ਸਤਿਕਾਰਯੋਗ ਮੈਨੇਜਰ ਸਾਹਿਬ ਜੀ ਗੁਰਦੁਆਰਾ ਗੰਗਸਰ ਜੈਤੋ, ਉਹਨਾਂ ਦਾ ਧੰਨਵਾਦ ਅਤੇ ਅਤੀ ਸਤਿਕਾਰਯੋਗ ਸਰਦਾਰ ਅਵਤਾਰ ਸਿੰਘ ਜੀ ਪ੍ਰਚਾਰਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਰਦਾਰ ਜਗਜੀਤ ਸਿੰਘ ਜੀ, ਗਿਆਨੀ ਜੀ ਜੋ ਜਗਸੀਰ ਸਿੰਘ ਜੀ ਇਸ ਸਥਾਨ ਦੇ ਗੰਗਸਰ ਜੈਤੋ ਦੇ ਪਾਤਸ਼ਾਹੀ ਦਸਵੀਂ ਦੇ ਹੈੱਡ ਗ੍ਰੰਥੀ ਸਾਹਿਬ ਨੇ, ਉਹਨਾਂ ਦਾ ਵੀ ਧੰਨਵਾਦ ਆਪ ਸਭ ਦਾ ਤੇ ਸਟੇਜ ਸੈਕਟਰੀ ਸਾਹਿਬ ਦਾ ਧੰਨਵਾਦ ਤੋਂ ਕੋਟਾਨ ਕੋਟ ਧੰਨਵਾਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਸਤਿਗੁਰਾਂ ਦਾ ਬਚਨ ਸਰਵਣ ਕਰੀਏ, ਫਿਰ ਸਮਾਪਤੀ ਹੈ। ਗੋਬਿੰਦੇ ਮੁਕੰਦੇ ਉਦਾਰੇ ਅਪਾਰੇ, ਹਰੀਅੰ ਕਰੀਅੰ ਨਿਰਨਾਮੇ ਅਕਾਮੇ। ਸੋ ਆਓ ਸਾਰੀ ਸੰਗਤ ਅਸੀਸ ਦੇ ਕਰ ਆਖੋ ਜੀ ਵਾਹਿਗੁਰੂ।